ਸਤਿ ਸ਼੍ਰੀ ਅਕਾਲ ਜੀ, ਮੈਂ ਵਿਸ਼ਾਲ ਸ਼ਰਮਾ ਅਤੇ ਤੁਸੀਂ ਦੇਖ ਰਹੇ ਹੋ A1 news Amritsar. ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ ਹੈ ਅਤੇ ਪੂਰੇ ਭਾਰਤ ਦੇ ਵਿੱਚ ਬਜਟ ਨੂੰ ਲੈ ਕੇ ਜੋ ਗੱਲਬਾਤ ਹੈ ਉਹ ਸਾਂਝੀ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਹੀ ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਇਸ ਵਾਰ ਵੀ ਬਜਟ ਤੋਂ ਬਹੁਤ ਜ਼ਿਆਦਾ ਉਮੀਦ ਸੀ, ਪਰ ਪੰਜਾਬ ਦੇ ਵਿੱਚ ਜਿਸ ਹਿਸਾਬ ਦਾ ਲੋਕ ਬਜਟ ਚਾਹੁੰਦੇ ਸੀ, ਇੱਕ ਵਾਰ ਫਿਰ ਕੇਂਦਰ ਸਰਕਾਰ ਵੱਲੋਂ ਉਸ ਹਿਸਾਬ ਦਾ ਜਿਹੜਾ ਬਜਟ ਆ ਉਹ ਪੇਸ਼ ਨਹੀਂ ਕੀਤਾ ਗਿਆ। ਜੇ ਪੂਰੇ ਭਾਰਤ ਭਰ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਜਿਹੜੇ ਕਿਸਾਨ ਆ, ਉਹ ਪੂਰੇ ਭਾਰਤ ਦਾ ਪੇਟ ਭਰਦੇ ਨੇ। ਹਰ ਤਰ੍ਹਾਂ ਦੀ ਜਿਹੜੀ ਖੇਤੀ ਆ ਪੰਜਾਬ ਦੇ ਲੋਕਾਂ ਵੱਲੋਂ ਕੀਤੀ ਜਾਂਦੀ ਆ ਅਤੇ ਪੂਰਾ ਜਿਹੜਾ ਅਨਾਜ ਆ ਹਿੰਦੁਸਤਾਨ ਦੇ ਵਿੱਚ ਜਾਂਦਾ ਹੈ। ਪਰ ਪੰਜਾਬ ਦੇ ਲੋਕਾਂ ਵਾਸਤੇ ਅਤੇ ਜੋ ਕਿਸਾਨ ਨੇ ਉਹਨਾਂ ਵਾਸਤੇ ਕੇਂਦਰ ਸਰਕਾਰ ਵੱਲੋਂ ਕੁਝ ਵੀ ਜ਼ਿਆਦਾ ਖਾਸ ਨਹੀਂ ਕੀਤਾ ਗਿਆ। ਉਸ ਨੂੰ ਲੈ ਕੇ ਹੀ ਅੰਮ੍ਰਿਤਸਰ ਦੇ ਜੋ ਵਸਨੀਕ ਨੇ, ਉਹਨਾਂ ਦੇ ਨਾਲ ਵੀ ਆਪਣੀ ਜਿਹੜੀ ਗੱਲਬਾਤ ਆ ਉਹ ਸਾਂਝੀ ਕਰਦੇ ਨੇ। ਇੰਜੀਨੀਅਰ ਪਵਨ ਸ਼ਰਮਾ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਜੋ ਗੱਲਬਾਤ ਹੈ ਉਹ ਸਾਂਝੀ ਕਰਦੇ ਆ। ਉਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਜੋ ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ ਹੈ, ਕੀ ਕੁਛ ਪੰਜਾਬ ਨੂੰ ਦਿੱਤਾ ਹੈ ਤੇ ਕੀ ਕੁਛ ਜਿਹੜਾ ਵਾ ਪੰਜਾਬ ਨੂੰ ਨਹੀਂ ਦਿੱਤਾ ਗਿਆ, ਕੀ ਦੇ ਸਕਦੇ ਸੀ। ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕੇਂਦਰ ਸਰਕਾਰ ਵੱਲੋਂ ਬਜਟ ਪੇਸ਼ ਕੀਤਾ ਗਿਆ ਹੈ, ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦ ਸੀ ਕਿ ਜਿਹੜਾ ਬਜਟ ਹੈ ਉਹ ਪੰਜਾਬ ਦੇ ਲੋਕਾਂ ਦੇ ਹੱਕ ਦੇ ਵਾਸਤੇ ਜ਼ਰੂਰ ਬਣੇਗੀ ਗੱਲ, ਪਰ ਉਸ ਹਿਸਾਬ ਦਾ ਜਿਹੜਾ ਬਜਟ ਆ ਉਹ ਪੇਸ਼ ਨਹੀਂ ਕੀਤਾ ਗਿਆ। ਕੀ ਕਾਰਨ ਹੈ ਕਿ ਇੱਕ ਵਾਰ ਫਿਰ ਕੇਂਦਰ ਸਰਕਾਰ ਵੱਲੋਂ ਪੰਜਾਬ ਨੂੰ ਥੋੜਾ ਸਾਈਡ ਤੇ ਕਰ ਦਿੱਤਾ ਗਿਆ ਹੈ?
ਦੇਖੋ ਵਿਸ਼ਾਲ ਜੀ, ਤੁਸੀਂ ਆਪਣੇ ਬਰੀਫ ਸ਼ਬਦਾਂ ਦੇ ਵਿੱਚ ਇਸ ਬਜਟ ਦਾ ਜੋ ਪੰਜਾਬ ਦੇ ਲਈ ਪ੍ਰਾਵਧਾਨ ਰੱਖੇ ਜਾਂ ਨਹੀਂ ਰੱਖੇ ਗਏ, ਉਹ ਤੁਸੀਂ ਬੜੇ ਅੱਛੇ ਢੰਗ ਦੇ ਨਾਲ ਦਰਸ਼ਕਾਂ ਨੂੰ ਦੱਸ ਦਿੱਤਾ। ਜਿਵੇਂ ਕਿ ਤੁਸੀਂ ਦੱਸਿਆ ਕਿ ਇਸ ਇੰਡੀਅਨ ਫਾਈਨੈਂਸ਼ੀਅਲ ਬਜਟ 2026, ਜੋ ਕਿ ਨਿਰਮਲਾ ਸੀਤਾਰਮਨ ਜੀ ਵੱਲੋਂ ਲਗਾਤਾਰ ਨੌਵੀਂ ਵਾਰ ਪੇਸ਼ ਕੀਤਾ ਗਿਆ, ਉਸ ਬਜਟ ਦੇ ਵਿੱਚ ਇਸ ਵਾਰ ਵੀ ਪੰਜਾਬ ਲਈ ਕੋਈ ਖਾਸ ਗੱਲਾਂ ਸਾਹਮਣੇ ਨਹੀਂ ਆਈਆਂ। ਔਰ ਆਮ ਲੋਕ ਜਿਹੜੇ ਸਧਾਰਨ ਨਜ਼ਰ ਦੇ ਨਾਲ ਇਸ ਬਜਟ ਨੂੰ ਦੇਖਦੇ ਆ, ਟੈਕਨੀਕਲਸ ਨਹੀਂ ਹੁੰਦੇ, ਉਹ ਇਸ ਬਜਟ ਤੋਂ ਬਹੁਤ ਨਿਰਾਸ਼ਾ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ। ਔਰ ਟੈਕਨੀਕੈਲਿਟੀ ਦੇ ਵਿੱਚ ਵੀ ਇਸ ਬਜਟ ਦੇ ਵਿੱਚ ਪੰਜਾਬ ਲਈ ਕੋਈ ਖਾਸ ਇਦਾਂ ਦੀ ਆਸ ਉਮੀਦ ਨਹੀਂ ਹੈਗੀ, ਕਿਉਂਕਿ ਪੰਜਾਬ ਦੇ ਲੋਕਾਂ ਦੀ ਮੰਗ ਸੀ ਕਿ ਪੰਜਾਬ ਦੀ ਕਰਜ਼ਾ ਮਾਫੀ ਕੀਤੀ ਜਾਂਦੀ, ਪੰਜਾਬ ਦੇ ਸਿਸਟਮ ਦੇ ਵਿੱਚ MSP ਦੇ ਵਿੱਚ ਬੜ੍ਹੋਤਰੀ ਕੀਤੀ ਜਾਂਦੀ, ਬਿਜਲੀ ਸਬਸਿਡੀ ਮਿਲਦੀ ਔਰ ਜਿਹੜੇ ਐਗਰੀਕਲਚਰਲ ਇਕਵਿਪਮੈਂਟਸ ਹੁੰਦੇ ਆ, ਉਹਨਾਂ ਦੇ ਵਿੱਚ ਭਾਰੀ ਛੂਟ ਲੋਕਾਂ ਨੂੰ ਮਿਲਦੀ ਔਰ ਫਸਲ ਬੀਮਾ ਯੋਜਨਾ ਦਾ ਉਹਦੇ ਵਿੱਚ ਸੁਧਾਰ ਹੁੰਦਾ, ਟਾਈਮ ਸਿਰ ਮੁਆਵਜ਼ੇ ਮਿਲਦੇ ਔਰ ਜਿਹੜੇ ਬਾਰਡਰ ਸਿਟੀਜ਼ ਆ, ਬਾਰਡਰ ਸਟੇਟ ਆ, ਜਿਵੇਂ ਪੰਜਾਬ, ਬਾਰਡਰ ਤੇ ਰਹਿਣ ਵਾਲੇ ਲੋਕਾਂ ਨੂੰ ਖਾਸ ਤਰ੍ਹਾਂ ਦੀ ਸੇਫਟੀ ਸਿਕਿਉਰਿਟੀ, ਉਹਨਾਂ ਦੀ ਇੰਪਲੋਇਮੈਂਟ, ਉਹਨਾਂ ਦੀ ਪੈਨਸ਼ਨ ਸਕੀਮਸ ਤੱਕ ਚੰਗੇ ਢੰਗ ਨਾਲ ਲਾਗੂ ਕੀਤੀਆਂ ਜਾਂਦੀਆਂ। ਇਹਦੀਆਂ ਆਸਾਂ ਉਮੀਦਾਂ ਪੰਜਾਬ ਦੇ ਲੋਕ ਲਗਾਈ ਬੈਠੇ ਸੀ। ਉੱਥੇ ਹੀ ਪੰਜਾਬ ਸਰਕਾਰ ਵੀ ਬੇਸ਼ੱਕ ਪ੍ਰੈਕਟੀਕਲੀ ਭਾਵੇਂ ਓਨਾ ਕੰਮ ਕੋਈ ਨਹੀਂ ਕਰਦੀ, ਪਰ ਮੀਡੀਆ ਓਪਰਚੁਨਿਟੀ ਦੇ ਵਿੱਚ, ਮੀਡੀਆ ਬਿਆਨਾਂ ਦੇ ਵਿੱਚ ਉਹ ਗੱਲਾਂ ਕਰਦੀ ਆ ਕਿ ਸਾਨੂੰ RDF fund ਕਰੀਬ 7757 ਕਰੋੜ ਰੁਪਏ ਕੇਂਦਰ ਸਰਕਾਰ ਸਾਡੇ ਜਾਰੀ ਕਰ ਦੇਵੇ, 1000 ਕਰੋੜ ਰੁਪਇਆ ਪੁਲਿਸ ਮਾਡਰਨਾਈਜੇਸ਼ਨ ਲਈ ਪੰਜਾਬ ਸਰਕਾਰ ਮੰਗ ਰਹੀ ਹੈ। ਔਰ ਅਸੀਂ ਲੰਮੇ ਸਮੇਂ ਤੋਂ ਵੇਖਿਆ ਕਿ ਪੰਜਾਬ ਇੱਕ ਕੈਸ਼ ਸਟ੍ਰੈਸਡ ਸਟੇਟ ਹੈ। ਪੰਜਾਬ ਦੇ ਵਿੱਚ 4 ਲੱਖ ਕਰੋੜ ਤੱਕ ਕਰਜ਼ਾ ਪਹੁੰਚ ਰਿਹਾ ਔਰ ਪੰਜਾਬ ਦੇ ਵਿੱਚ ਬਹੁਤ ਵੱਡੇ ਵੱਡੇ ਇਦਾਂ ਦੇ ਮੁੱਦੇ, ਮੁਸ਼ਕਲਾਂ, ਮਸਾਇਲ ਨੇ ਜਿਹੜੇ ਹੱਲ ਹੋਣ ਦਾ ਨਾਮ ਹੀ ਨਹੀਂ ਲੈ ਰਹੇ। ਔਰ ਇਸ ਕਰਕੇ ਪੰਜਾਬ ਨੂੰ ਸਪੈਸ਼ਲ ਪੈਕੇਜ ਔਰ ਸਪੈਸ਼ਲ ਇਨਸੈਂਟਿਵਸ ਦੀ ਮੰਗ ਆਮ ਲੋਕ ਕਰਦੇ ਸੀ। ਪਰ ਤੁਸੀਂ ਇਹ ਦੇਖੋ, ਜਿੱਥੋਂ ਕਿਸਾਨਾਂ ਦੀ ਨਾਰਾਜ਼ਗੀ ਆ, ਉਹ ਜਗ ਜ਼ਾਹਰ ਹੈ, ਉਹ ਵਾਜਿਬ ਵੀ ਹੈ। ਪਰ ਇਹ ਕਿਉਂ ਲੋਕ ਨਹੀਂ ਸਮਝਦੇ ਕਿ agriculture is a state subject? Punjab ਦਾ ਕਿਸਾਨੀ ਜਿਹੜੀ ਆ, ਖੇਤੀਬਾੜੀ ਆ, ਉਹ ਪੰਜਾਬ ਸਰਕਾਰ ਦਾ ਵਿਸ਼ਾ। ਕਿਉਂ ਪੰਜਾਬ ਸਰਕਾਰ ਜੇ ਕੇਂਦਰ ਨਹੀਂ ਕਰਦੀ ਤੇ ਸਿਰਫ ਬਿਆਨਬਾਜ਼ੀਆਂ, ਕੇਂਦਰ ਪੰਜਾਬ ਤੇ ਨਿਸ਼ਾਨਦੇਹੀ ਕਰਦਾ, ਪੰਜਾਬ ਵਾਲੇ ਉਹਨਾਂ ਤੇ ਨਿਸ਼ਾਨਦੇਹੀ ਕਰਦੇ ਆ, ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀ ਕਰਦੇ ਆ, ਪਰ ਲੋਕਾਂ ਦੇ ਮਸਲੇ ਹੱਲ ਨਹੀਂ ਹੁੰਦੇ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਦੇਖਿਆ ਕਿ ਪੰਜਾਬ ਦੀ ਮਿਨਿਸਟਰ ਗਗਨ ਅਨਮੋਲ ਮਾਨ ਜਦੋਂ ਸੀਗੀ, ਉਹਨਾਂ ਕਿਹਾ ਜੀ 5 ਮਿੰਟਾਂ 'ਚ ਸਾਰੀ ਫਸਲਾਂ ਤੇ MSP ਦੇ ਦਾਂਗੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਸਟੇਟ ਦਾ ਸਬਜੈਕਟ ਹੈ। ਪਰ ਅੱਜ ਪੰਜਾਬ ਸਰਕਾਰ ਉਹਦੇ ਵੱਲ ਕੋਈ ਵੀ ਇੰਪਲੀਮੈਂਟੇਸ਼ਨ ਕਰ ਨਹੀਂ ਰਹੀ। ਸੋ ਇਸ ਕਰਕੇ ਜਦੋਂ ਬਜਟਸ ਆਉਂਦੇ ਆ, ਆਮ ਨੈਰੇਟਿਵਸ ਬਣਾਏ ਜਾਂਦੇ ਆ ਜੀ ਫਲਾਂ ਸਰਕਾਰ ਮਾੜੀ ਆ, ਸੈਂਟਰ ਕਹਿੰਦਾ ਜੀ ਪੰਜਾਬ ਮਾੜਾ, ਪੰਜਾਬ ਕਹਿੰਦਾ ਜੀ ਸੈਂਟਰ ਮਾੜਾ। ਸੋ ਇਹ ਗੱਲਾਂ ਆਮ ਤੌਰ ਚੱਲਦੀਆਂ, ਪਰ ਜੇ
ਮੈਂ ਤਾਂ ਪੰਜਾਬ ਮਾੜਾ ਕਿ ਨਹੀਂ ਮਾੜਾ, ਕੌਣ ਮਾੜਾ, ਇਹਦੇ ਵਿੱਚ ਜੇ ਅਸੀਂ ਲੰਬੇ ਪਵਾਂਗੇ ਤੇ ਬਹੁਤ ਲੰਬਾ ਜਾਏਗਾ। ਪੰਜਾਬ ਦੇ ਲੋਕ ਹਰ ਜਿੱਥੇ ਵੀ ਭੀੜ ਪੈਂਦੀ ਆ, ਉਹ ਖੜਦੇ ਨੇ, ਭਾਵੇਂ ਹਿੰਦੁਸਤਾਨ ਦੀ ਗੱਲ ਹੋਵੇ, ਹਿੰਦੁਸਤਾਨ ਤੋਂ ਬਾਹਰ ਦੀ ਗੱਲ ਹੋਵੇ। ਜਦੋਂ ਵੀ ਕਿਸੇ ਨੂੰ ਜ਼ਰੂਰਤ ਪਈ ਹੈ, ਪੰਜਾਬ ਆਪਣੀ ਹਿੱਕ ਤਾਣ ਕੇ ਜਿਹੜੇ ਪੰਜਾਬ ਦੇ ਲੋਕ ਨੇ, ਉਹ ਖੜਦੇ ਨੇ। ਹੁਣ ਕੁਝ ਸਮਾਂ ਹੀ ਪਿੱਛੇ ਚੱਲ ਜਾਈਏ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਈ ਲੋਕਾਂ ਦੀ ਮੌਤ ਹੋ ਗਈ ਹੈ, ਫਸਲਾਂ, ਘਰ, ਸਭ ਕੁਝ ਤਬਾਹ ਹੋ ਗਿਆ, ਪਰ ਪੰਜਾਬ ਦੇ ਨਾਲ ਕੋਈ ਨਹੀਂ ਖੜਿਆ। ਪੰਜਾਬ ਦੇ ਜਿਹੜੇ ਲੋਕ ਨੇ ਜੋ ਵਿਦੇਸ਼ਾਂ 'ਚ ਬੈਠੇ ਨੇ, ਉਹਨਾਂ ਵੱਲੋਂ ਪੰਜਾਬ ਦੇ ਲੋਕਾਂ ਦੀ ਮਦਦ ਕੀਤੀ ਗਈ। ਪੰਜਾਬ ਫੇਰ ਉਸ ਤਰ੍ਹਾਂ ਹੀ ਖੜਾ ਵਾ ਜਿਵੇਂ ਪੰਜਾਬ ਨੂੰ ਕੁਝ ਹੋਇਆ ਹੀ ਨਹੀਂ ਹੈ। ਕੀ ਕਾਰਨ ਹੈ ਪੰਜਾਬ ਹਰ ਇੱਕ ਦੇ ਨਾਲ ਖੜਦਾ ਹੈ? ਜਦੋਂ ਪੰਜਾਬ ਨੂੰ ਜ਼ਰੂਰਤ ਪੈਂਦੀ ਹੈ, ਪੰਜਾਬ ਦੇ ਨਾਲ ਚਾਹੇ ਕੇਂਦਰ ਆ, ਚਾਹੇ ਹੋਰ ਸੂਬੇ ਨੇ, ਉਹ ਕਿਉਂ ਨਹੀਂ ਖਲੋਂਦੇ? ਹੋਰ ਸੂਬਿਆਂ ਦੇ ਵਿੱਚ ਵੀ ਜਦੋਂ ਜ਼ਰੂਰਤ ਪੈਂਦੀ ਹੈ ਤੇ ਪੰਜਾਬ ਦੇ ਜਿਹੜੇ ਲੋਕ ਆ, ਇਹਨਾਂ ਨੂੰ ਕਿਸੇ ਨੂੰ ਦੱਸਣ ਦੀ ਜ਼ਰੂਰਤ ਜਾਂ ਫੋਨ ਕਰਕੇ ਸੱਦਣ ਦੀ ਜ਼ਰੂਰਤ ਨਹੀਂ ਪੈਂਦੀ। ਜਿਹੜੇ ਪੰਜਾਬੀ ਨੇ, ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਉਸ ਦੇ ਉੱਤੇ ਭੀੜ ਆ ਵੀ ਆਪਾਂ ਜਾਣਾ ਆ, ਤੇ ਵੱਡੀਆਂ ਵੱਡੀਆਂ ਟਰੈਕਟਰ ਟਰਾਲੀਆਂ ਲੈ ਕੇ ਲੋਕ ਉੱਥੇ ਪਹੁੰਚ ਜਾਂਦੇ, ਚਾਹੇ ਰਾਸ਼ਨ ਦੀ ਗੱਲ ਹੋਵੇ, ਚਾਹੇ ਪੈਸੇ ਦੀ ਗੱਲ ਹੋਵੇ। ਵਿਦੇਸ਼ਾਂ 'ਚ ਸਾਡੇ ਜਿਹੜੇ ਭਰਾ ਬੈਠੇ ਨੇ, NRI ਭਰਾ ਨੇ, ਜੋ ਪੰਜਾਬ ਦੇ ਲੋਕ ਪੰਜਾਬ ਦੇ ਨੇ, ਉਹਨਾਂ ਨੂੰ ਜਦੋਂ ਮਹਿਸੂਸ ਹੁੰਦਾ ਹੈ ਕਿ ਯਾਰ ਇਹ ਗਲਤ ਹੋ ਰਿਹਾ ਹੈ ਤੇ ਇਹਨਾਂ ਦੀ ਜਿਹੜੀ ਮਦਦ ਆ ਉਹ ਕਰਨੀ ਚਾਹੀਦੀ ਆ। ਪਰ ਜਦੋਂ ਪੰਜਾਬ ਨੂੰ ਜ਼ਰੂਰਤ ਪਈ, ਤੁਸੀਂ ਦੇਖ ਸਕਦੇ ਜੇ, ਪੰਜਾਬ ਨੂੰ ਜ਼ਰੂਰਤ ਪਈ, ਸਿਰਫ ਇੱਕ ਹਰਿਆਣਾ ਸੂਬਾ ਇਸ ਤਰ੍ਹਾਂ ਦਾ ਸੀ, ਪਹਿਲੀ ਵਾਰ ਦੇਖਿਆ ਕਿ ਹਰਿਆਣੇ ਦੇ ਲੋਕ ਅਜਨਾਲੇ ਦੇ ਵਿੱਚ ਪਹੁੰਚਦੇ ਪਏ ਨੇ, ਲੋਕਾਂ ਦੀ ਮਦਦ ਕਰਨ ਵਾਸਤੇ ਪਹੁੰਚਦੇ ਪਏ ਨੇ। ਤੇ ਉਹਨਾਂ ਦਾ ਵੀ ਕਹਿਣਾ ਇਹੋ ਹੀ ਕਿ ਜਦੋਂ ਪੰਜਾਬ ਦੇ ਲੋਕ ਸਾਡੀ ਮਦਦ ਕਰਨ ਵਾਸਤੇ ਆਉਂਦੇ ਆ ਤੇ ਅਸੀਂ ਕਿਉਂ ਨਹੀਂ ਆ ਸਕਦੇ? ਹਰਿਆਣੇ ਨੂੰ ਛੱਡ ਦਿੱਤਾ ਜਾਵੇ, ਪੂਰੇ ਭਾਰਤ ਦੇ ਵਿੱਚੋਂ ਮੈਨੂੰ ਦੱਸੋ ਕਿਹੜਾ ਬੰਦਾ ਵਾ ਪੰਜਾਬ ਦੇ ਵਿੱਚ ਲੋਕਾਂ ਦੀ ਮਦਦ ਕਰਨ ਵਾਸਤੇ ਪਹੁੰਚਿਆ? ਕੀ ਇਹਨਾਂ ਨੂੰ ਫੋਨ ਕਰਕੇ ਸੱਦਣਾ ਪੈਣਾ ਸੀ ਕਿ ਪੰਜਾਬ ਦੇ ਲੋਕ ਮੁਸੀਬਤ 'ਚ ਨੇ, ਇਹਨਾਂ ਦੀ ਜਿਹੜੀ ਮਸਲਾ ਹੱਲ ਆ ਉਹ ਕੀਤਾ ਜਾਵੇ? ਕਿ ਪੰਜਾਬ ਦੇ ਲੋਕ ਤੇ ਕਿਸੇ ਦੀ ਸੋਚ ਕੇ ਇਸ ਤਰ੍ਹਾਂ ਦੀ ਗੱਲ ਸੋਚਦੇ ਨਹੀਂ, ਕਿਉਂਕਿ ਅਸੀਂ ਜਜ਼ਬਾਤੀ ਲੋਕ ਆ, ਸਾਨੂੰ ਪਤਾ ਲੱਗਦਾ ਵਾ ਕਿ ਇਹਨਾਂ ਨੂੰ ਜ਼ਰੂਰਤ ਆ ਤੇ ਆਪਾਂ ਜਾਣਾ ਆ। ਜਦੋਂ ਅਸੀਂ ਜਾ ਸਕਦੇ ਆ ਤੇ ਫਿਰ ਕੇਂਦਰ ਸਰਕਾਰ ਵੱਲੋਂ ਬਾਰ-ਬਾਰ ਬਜਟ ਪੇਸ਼ ਕਰਕੇ ਪੰਜਾਬ ਦੇ ਨਾਲ ਇਸ ਤਰ੍ਹਾਂ ਦਾ ਸਲੂਕ ਕਿਉਂ ਕੀਤਾ ਜਾ ਰਿਹਾ ਹੈ? ਕੀ ਪੰਜਾਬ ਸਰਕਾਰ 'ਚ ਕਮੀ ਹੈ? ਸਾਡੀ ਜਿਹੜੀ ਪੰਜਾਬ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਕੇਂਦਰ ਤੱਕ ਨਹੀਂ ਪਹੁੰਚਾਈ ਜਾਂਦੀ, ਜਾਂ ਕੇਂਦਰ ਦੀ ਮਨਸ਼ਾ ਹੀ ਇਸ ਤਰ੍ਹਾਂ ਦੀ ਆ?
ਦੇਖੋ, ਸਾਰੀ ਗੱਲ ਤੁਸੀਂ ਵਾਜਿਬ ਕਹੀ ਹੈ, ਕੇਂਦਰ ਦੀ ਵੀ ਮਨਸ਼ਾ ਹੋ ਸਕਦੀ ਹੈ। ਪੰਜਾਬ ਸਰਕਾਰ, ਜੇ ਅਸੀਂ ਆਪਣੇ ਘਰ ਨੂੰ ਦੇਖ ਲਈਏ ਤੇ ਬਹੁਤ ਸਾਰੀਆਂ ਕਮੀਆਂ ਖਾਮੀਆਂ ਰਹਿੰਦੀਆਂ ਨੇ। ਤੁਸੀਂ ਆਪ ਹੜ੍ਹਾਂ ਦੀ ਮਾਰ ਹੇਠ ਆਏ ਸਾਰੇ ਏਰੀਆਜ਼ ਨੂੰ ਕਵਰ ਕੀਤਾ, ਨਿੱਜੀ ਤੌਰ ਤੇ ਤੁਸੀਂ ਗਏ, ਤੁਸੀਂ ਦੇਖਿਆ ਕਿ ਪੰਜਾਬੀਆਂ ਨੇ ਹੀ ਪੰਜਾਬ ਨੂੰ ਬਚਾਇਆ। ਉੱਥੇ ਵੀ ਕੇਂਦਰ ਸਰਕਾਰ ਦੇ ਉੱਪਰ ਆਰੋਪ ਪ੍ਰਤਿਆਰੋਪ ਤੇ ਲੱਗਦੇ ਹੀ ਸੀ, ਚਾਹੇ ਕੇਂਦਰੀ ਮੰਤਰੀ ਆਉਂਦੇ ਸੀ, ਅਸੈਸਮੈਂਟ ਕਰਦੇ ਸੀ, ਪਰ ਪੰਜਾਬ ਸਰਕਾਰ ਦੀ ਵੀ ਤਾਂ ਡਿਊਟੀ ਬਣਦੀ ਆ ਕਿ ਲਾਜ਼ਮ ਐਕੂਰੇਟ ਅਸੈਸਮੈਂਟ ਕੀਤੀ ਜਾਂਦੀ, ਕਿੰਨਾ ਨਫਾ ਨੁਕਸਾਨ ਉੱਥੇ ਹੋ ਰਿਹਾ, ਕਿੰਨੀਆਂ ਜਾਨੀ ਮਾਲੀ ਨੁਕਸਾਨ ਹੋਇਆ, ਕਿੰਨੇ ਮਵੇਸ਼ੀ ਡੰਗਰ ਹੜ੍ਹਾਂ ਦੇ ਵਿੱਚ ਰੁੜ੍ਹ ਗਏ, ਕਿੰਨਿਆਂ ਦੇ ਘਰ ਰੁੜ੍ਹ ਗਏ। ਔਰ ਤੁਸੀਂ ਆਪ ਇਸ ਚੀਜ਼ ਨੂੰ ਦੇਖਿਆ ਹੋਊਗਾ ਕਿ ਜਿਵੇਂ ਤੁਸੀਂ ਦੱਸ ਹੀ ਦਿੱਤਾ ਕਿ ਦੇਸ਼ਾਂ ਵਿਦੇਸ਼ਾਂ ਤੋਂ ਪੰਜਾਬੀਆਂ ਨੇ ਖੁੱਲ੍ਹੇ ਦਿਲ ਦੇ ਨਾਲ, ਵੱਡੇ ਦਿਲ ਦੇ ਨਾਲ ਮਦਦ ਕੀਤੀ। ਪੰਜਾਬ ਫੂਡ ਬਾਉਲ ਆਫ ਇੰਡੀਆ ਮੰਨਿਆ ਜਾਂਦਾ। ਪੰਜਾਬ ਹੀ ਐਸਾ ਸਟੇਟ ਹੈ ਜਿਹੜਾ ਪੂਰੇ ਦੇਸ਼ ਦਾ ਪੇਟ ਭਰਦਾ ਆ, ਅੰਨਦਾਤਾ ਕਿਹਾ ਜਾਂਦਾ। ਕਿਸਾਨੀ ਦੇ ਨਾਲ ਜੋ ਵੀ ਕਿਸਾਨਾਂ ਦੀਆਂ ਮੰਗਾਂ ਨੇ, ਅਸੀਂ ਖੁਦ ਉਹਦੇ ਨਾਲ ਹਮਾਇਤ ਕਰਦੇ ਹਾਂ, ਸਪੋਰਟ ਕਰਦੇ ਹਾਂ। ਤਾਂ ਹੀ ਤਾਂ ਮੈਂ ਲੋਕਾਂ ਨੂੰ ਇਹ ਗੱਲ ਕੀਤੀ ਹੈ ਕਿ agriculture is a state subject, ਕਿਉਂਕਿ ਜਿੰਨੀ ਦੇਰ ਲੋਕਾਂ ਨੂੰ ਹੀ ਨਹੀਂ ਪਤਾ ਲੱਗੂਗਾ ਇੱਕ ਕੰਮ ਕਿਸੇ ਏ ਬੰਦੇ ਦੇ ਨਾਲ ਆ, ਉਹ ਡਿਮਾਂਡ ਕਿਸੇ ਸੀ ਬੰਦੇ ਕੋਲ ਕਰੇਗਾ ਤੇ ਉਹ ਕਦੀ ਵੀ ਹੱਲ ਨਹੀਂ ਹੋਣਾ। ਰਾਜਨੀਤਿਕ ਲੋਕ ਤਾਂ ਇਦਾਂ ਹੀ ਉਲਝਾ ਕੇ ਰੱਖਣਗੇ। ਜਿਹੜੀ ਪੰਜਾਬ ਸਰਕਾਰ ਦੀ ਗੱਲ ਆ, ਪੰਜਾਬ ਸਰਕਾਰ ਅੱਛੇ ਪ੍ਰਪੋਜ਼ਲਸ ਭੇਜੇ, ਅੱਛੇ ਡਾਕੂਮੈਂਟੇਸ਼ਨ ਭੇਜੇ, ਚੰਗੇ ਪੈਕੇਜਸ ਦੀ ਮੰਗ ਕਰੇ, ਪਰ ਜਦੋਂ ਅਸੀਂ ਸੈਂਟਰ ਦੇ ਨਾਲ ਹਰ ਵਾਰੇ ਆਲਟਰਕੇਸ਼ਨ ਦੇ ਵਿੱਚ ਰਹਿੰਦੇ ਹਾਂ, ਬਿਆਨਬਾਜ਼ੀਆਂ 'ਚ ਰਹਿੰਦੇ ਹਾਂ, ਜੇ ਉਹ ਨੈਸ਼ਨਲ ਹੈਲਥ ਮਿਸ਼ਨ ਦੇ ਫੰਡ ਭੇਜਦੇ ਆ ਤੇ ਪੰਜਾਬ ਦੇ ਵਿੱਚ ਮੁੱਖ ਮੰਤਰੀ, ਆਮ ਆਦਮੀ ਪਾਰਟੀ ਆਪਣੀਆਂ ਤਸਵੀਰਾਂ ਲਾ ਕੇ ਨੈਸ਼ਨਲ ਹੈਲਥ ਮਿਸ਼ਨ ਦੇ ਫੰਡਸ ਨੂੰ ਆਮ ਆਦਮੀ ਕਲੀਨਿਕ 'ਚ ਯੂਜ਼ ਕਰ ਰਿਹਾ। ਇਹ ਲੋਕਾਂ ਨੂੰ ਇਸ ਚੀਜ਼ ਦੀ ਜਾਣਕਾਰੀ ਘੱਟ ਜਾਂਦੀ ਆ। ਇਹੋ ਹੀ ਕਾਰਨ ਆ ਕਿ ਪੰਜਾਬ ਸਰਕਾਰ ਨੇ ਸਟੈਪ ਬੈਕ ਕੀਤਾ ਕਿ ਠੀਕ ਹੈ, ਅਸੀਂ ਇਦਾਂ ਕੀਤਾ ਆ।
ਕੀ ਕਾਰਨ ਆ ਕਿ ਉਹਨਾਂ ਨੇ ਸਟੈਪ ਕਿਉਂ ਬੈਕ ਲਿੱਤਾ? ਕੀ ਕਾਰਨ?
ਮੈਂ ਉਹੀ ਕਹਿ ਰਿਹਾ ਕਿ ਉਹ ਜਦੋਂ ਨੈਸ਼ਨਲ ਹੈਲਥ ਮਿਸ਼ਨ ਦੇ ਫੰਡਸ ਆ, ਜਦੋਂ ਉਹ ਕਿਸੇ ਹੋਰ ਕੰਮ ਲਈ ਵਰਤੇ ਜਾਣਗੇ ਤਾਂ ਕੇਂਦਰ ਰੋਕ ਦਿੰਦਾ। ਫਿਰ ਇਹਨਾਂ ਨੇ ਕਿਹਾ ਕਿ ਅਸੀਂ ਆਪਣੀਆਂ ਫੋਟੋਆਂ ਹਟਾ ਲਾਂਗੇ, ਅਸੀਂ ਉਸ ਕਲੀਨਿਕ ਦਾ ਰੰਗ ਵੀ ਬਦਲ ਦਾਂਗੇ, ਕਿਉਂਕਿ ਉਸੇ ਹੀ ਹੈਲਥ ਕਲੀਨਿਕਸ ਨੂੰ, ਕਈ ਕਮਿਊਨਿਟੀ ਸੈਂਟਰਸ ਨੂੰ, ਕਈ ਇਦਾਂ ਦੀ ਚੀਜ਼ਾਂ ਨੂੰ ਬਦਲ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਦਾ ਕਲੀਨਿਕ ਦਾ ਨਾਮ ਦੇ ਦਿੱਤਾ। ਤੁਸੀਂ ਦੇਖੋ ਕਿ ਇਸ ਉੱਤਰੀ ਹਲਕੇ ਦੇ ਵਿੱਚ ਪੰਜ ਇਦਾਂ ਦੇ ਹੈਲਥ ਸੈਂਟਰ ਸੀ ਜਿਹੜੇ ਪੰਜ ਸਾਡੇ ਗੁਰੂਆਂ ਪੀਰਾਂ ਦੇ ਨਾਮ ਦੇ ਉੱਪਰ, ਪੰਜ ਪਿਆਰਿਆਂ ਦੇ ਨਾਮ ਦੇ ਉੱਪਰ ਰੱਖੇ ਗਏ ਸੀ। ਉਹਨਾਂ ਦੇ ਨਾਮ ਹਟਾ ਕੇ ਉੱਪਰ ਉਸ ਵੇਲੇ ਆਮ ਆਦਮੀ ਪਾਰਟੀ ਕਲੀਨਿਕ ਰੱਖ ਦਿੱਤਾ। ਜਦੋਂ ਲੋਕਾਂ ਨੇ ਵਿਰੋਧ ਕੀਤਾ, ਐਮਐਲਏ ਨਾਰਥ ਨੇ ਵੀ ਵਿਰੋਧ ਕੀਤਾ ਤੇ ਦੁਬਾਰਾ ਉੱਥੇ ਉਹ ਚੀਜ਼ ਕੀਤੀ ਗਈ। ਹੁਣ ਜਿਹੜੇ ਸੈਟੇਲਾਈਟ ਹਸਪੀਟਲਸ ਨੇ ਫਾਰ ਸੇ, ਉਹਨਾਂ ਦੀ ਰੀਚ ਬਹੁਤ ਵੱਡੀ ਆ, ਡਾਕਟਰਸ ਜ਼ਿਆਦਾ ਨੇ ਉੱਥੇ, ਸਾਰਾ ਸਿਸਟਮ ਜ਼ਿਆਦਾ, ਇਨਫਰਾਸਟ੍ਰਕਚਰ ਜ਼ਿਆਦਾ, ਫੈਸਿਲਿਟੀਜ਼ ਜ਼ਿਆਦਾ ਨੇ। ਜਦੋਂ ਸੈਟੇਲਾਈਟ ਹਸਪੀਟਲ ਪੰਜ ਤਾਂ ਇੱਥੇ ਨਾਰਥ ਹਲਕੇ 'ਚ ਨੇ, ਜੇ ਉਹਨੂੰ ਘਟਾ ਕੇ ਆਮ ਆਦਮੀ ਕਲੀਨਿਕ ਬਣਾਇਆ ਜਾਏਗਾ ਤੇ ਉੱਥੇ ਤੇ ਡਾਕਟਰਸ ਦੀ, ਮੈਡੀਕਲ ਇਨਫਰਾਸਟ੍ਰਕਚਰ ਦੀ ਘਾਟ ਛੋਟੀ ਕਰ ਦਿੱਤੀ ਜਾਊਗੀ, ਉਹਨਾਂ ਨੂੰ ਬਦਲ ਕੇ ਕਿਤੇ ਹੋਰ। ਅਸੀਂ ਸਿਸਟਮ ਨੂੰ ਵਧਾਉਣਾ ਕਿ ਘਟਾਉਣਾ? ਜਦੋਂ ਇਹ ਸੈਂਟਰ ਨੂੰ ਸਮਝ ਆਈ, ਸੈਂਟਰ ਨੇ ਰੋਕਿਆ, ਪੰਜਾਬ ਸਰਕਾਰ ਮੰਨ ਗਈ ਕਿ ਅਸੀਂ ਇਹ ਗਲਤ ਕਰ ਰਹੇ ਹਾਂ, ਅਸੀਂ ਆਪਣੀ ਫੋਟੋ ਵੀ ਹਟਾ ਲਾਂਗੇ, ਅਸੀਂ ਰੰਗ ਵੀ ਬਦਲ ਦਾਂਗੇ ਤੇ ਸਾਨੂੰ ਜਿਹੜਾ ਤੁਸੀਂ ਫੰਡਸ ਦਿਓ। ਸੋ ਇਹ ਮੈਂ ਲੋਕਾਂ ਨੂੰ ਇਹ ਨਹੀਂ ਕਹਿ ਰਿਹਾ ਕਿ ਕੇਂਦਰ ਚੰਗਾ ਹੈ ਜਾਂ ਪੰਜਾਬ ਸਰਕਾਰ ਮਾੜੀ ਹੈ, ਮੈਂ ਲੋਕਾਂ ਨੂੰ ਅਵੇਅਰ ਕਰ ਰਿਹਾ ਕਿ ਕਈ ਵਾਰ ਆਪਣੇ ਹੱਕਾਂ ਦੀ ਮੰਗ ਕਿਹੜੇ ਰਾਈਟ ਪਲੇਟਫਾਰਮ ਤੇ ਹੋਣੀ ਚਾਹੀਦੀ ਆ, ਉਹਦੀ ਲੋਕਾਂ ਨੂੰ ਜਾਣਕਾਰੀ ਹੋਣੀ ਬਹੁਤ ਲਾਜ਼ਮੀ ਆ। ਅੱਜ ਤੁਸੀਂ ਆਪ ਦੇਖਿਆ ਕਿ ਹਫ਼ਤਾ ਪਹਿਲਾਂ ਮੈਂ ਘੋਨੇਵਾਲਾ ਪਿੰਡ ਵੀ ਗਿਆ। ਜਿਹੜੀ ਸਰਕਾਰ ਵੱਡੀਆਂ ਵੱਡੀਆਂ ਗੱਲਾਂ ਕਰਦੀ ਆ ਕਿ ਸਾਨੂੰ ਪੈਕੇਜਸ ਚਾਹੀਦੇ, ਇਹ ਚਾਹੀਦਾ, ਉਹ ਚਾਹੀਦਾ, ਉਹ ਸਰਕਾਰ ਤਾਂ ਆਪਣੇ ਸਮਾਰਟ ਐਲੀਮੈਂਟਰੀ ਸਕੂਲ ਜਿਹਦੀ ਚਾਰ ਦੀਵਾਰੀ ਢੱਠੀ ਪਈ ਆ ਜਦੋਂ ਦੇ ਹੜ੍ਹ ਆਏ ਸੀ, ਜਿਹੜੇ ਸਕੂਲ ਚੋਂ ਆਉਣ ਵਾਲੀ ਪੀੜ੍ਹੀ ਨੇ ਕੁਝ ਪੜ੍ਹ ਕੇ, ਬਣ ਕੇ, ਉਹਨਾਂ ਪ੍ਰਭਾਵਿਤ ਇਲਾਕਿਆਂ ਤੋਂ ਨਿਕਲ ਕੇ ਦੇਸ਼ ਦੀ ਤਰੱਕੀ ਵਿੱਚ ਹਿੱਸਾ ਪਾਉਣਾ ਸੀ, ਸੂਬੇ ਦੀ ਸ਼ਾਨ ਵਧਾਉਣੀ ਸੀ, ਉਹ ਸਕੂਲ ਦੀਆਂ ਤੇ ਚਾਰ ਦੀਵਾਰੀਆਂ ਵੀ ਢੱਠੀਆਂ ਪਈਆਂ ਨੇ। ਸੋ ਇਸ ਕਰਕੇ ਆਮ ਲੋਕਾਂ ਨੂੰ, ਜਿਨ੍ਹਾਂ ਨੂੰ ਪੋਲੀਟੀਸ਼ੀਅਨਸ ਦੇ ਨਾਲ ਕੋਈ ਸਰੋਕਾਰ ਨਹੀਂ, ਉਹਨਾਂ ਨੂੰ ਘਰਾਂ 'ਚ ਬੈਠੇ ਨੈਰੇਟਿਵਸ ਬਣਾ ਕੇ ਉਲਝਾ ਦਿੱਤਾ ਜਾਂਦਾ।
ਉਹ ਵੀਡੀਓ ਤੁਹਾਡੀ ਅਸੀਂ ਦੇਖੀ ਵੀ, ਪਰ ਜੇ ਪੰਜਾਬ ਸਰਕਾਰ ਦੀ ਗੱਲ ਕੀਤੀ, ਪੰਜਾਬ ਸਰਕਾਰ ਦਾ ਤੇ ਇਹ ਕਹਿਣਾ ਹੈ ਕਿ ਪਿੰਡਾਂ ਦੇ ਜਿਹੜੇ ਸਕੂਲ ਆ, ਉੱਥੇ ਬਹਿਣ ਦੀ ਵਾਸਤੇ ਟਾਟ ਸੀ, ਅਸੀਂ ਬੈਂਚ ਦੇ ਦਿੱਤੇ ਆ, ਹਰ ਤਰ੍ਹਾਂ ਦੇ ਜਿਹੜੇ ਸਕੂਲ ਆ ਸਰਕਾਰੀ, ਉਹਨਾਂ ਨੂੰ ਪ੍ਰਾਈਵੇਟ ਸਕੂਲਾਂ ਵਰਗਾ ਕਰਤਾ, ਸਕੂਲਾਂ ਦੇ ਬਾਹਰ ਸਿਕਿਉਰਿਟੀ ਗਾਰਡ ਖਿਲਾਰਤੇ, ਰਿਟਾਇਰ ਫੌਜੀ ਨੇ ਜਿਹੜੇ ਉਹ ਉੱਥੇ ਨੇ। ਪਰ ਮੈਂ ਤੁਹਾਡੀ ਉਹ ਵੀਡੀਓ ਦੇਖੀ ਵੀ ਸੀ, ਤੁਸੀਂ ਉਸ ਪਿੰਡ ਦੇ ਵਿੱਚ ਅਜਨਾਲਾ ਇਲਾਕੇ ਦੇ ਵਿੱਚ ਗਏ ਸੀ, ਕੰਧਾਂ ਟੁੱਟੀਆਂ ਸੀ, ਹੜ੍ਹਾਂ ਦੇ ਟਾਈਮ ਤੇ ਜਿਹੜੀਆਂ ਟੁੱਟੀਆਂ ਸੀ ਉਹ ਆ। ਪਰ ਜੇ ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਪੰਜਾਬ ਸਰਕਾਰ ਦਾ ਤੇ ਕਹਿਣਾ ਹੈ ਕਿ ਅਸੀਂ ਵਿਕਾਸ ਕੀਤੇ ਨੇ, ਬਹੁਤ ਜ਼ਿਆਦਾ ਕੀਤੇ ਨੇ। ਇੱਕ ਸਕੂਲ ਨੂੰ ਛੱਡ ਕੇ ਜੇ ਹੋਰ ਵੀ ਤੁਹਾਡੀ ਨੌਲੇਜ 'ਚ ਹੈਗੇ ਸਕੂਲ ਕਿ ਇਕੱਲਾ ਇਸ ਤਰ੍ਹਾਂ ਦਾ ਇੱਕੋ ਹੀ ਸਕੂਲ ਹੈ ਤੁਹਾਡੀ ਨੌਲੇਜ ਦੇ ਵਿੱਚ?
ਨਹੀਂ, ਬਹੁਤ ਸਾਰੇ। ਤੁਸੀਂ ਦੇਖੋ ਕਿ ਸਮਾਰਟ ਸਕੂਲ ਜਿਹੜਾ ਉੱਧਰ ਬਣਿਆ ਛੇਹਰਟਾ ਸਾਈਡ, ਜਦੋਂ ਬਾਰਿਸ਼ ਆਉਂਦੀ ਉਹਦੇ ਅੰਦਰ ਪਾਣੀ ਭਰ ਜਾਂਦਾ ਤੇ ਉਹ ਜਿਹੜੇ ਰਿਪੋਰਟਰਸ ਨੇ, ਜਰਨਲਿਸਟ ਨੇ ਮਾਣਯੋਗ, ਉਹਨਾਂ ਨੂੰ ਉਹਦੀਆਂ ਤਸਵੀਰਾਂ ਵੀ ਨਹੀਂ ਕਲਿੱਕ ਕਰਨ ਦਿੱਤੀਆਂ ਜਾਂਦੀਆਂ, ਅੰਦਰ ਵੀ ਅਲਾਉ ਨਹੀਂ ਕੀਤਾ ਜਾਂਦਾ ਕਿਉਂਕਿ ਕਿਤੇ ਭੇਤ ਨਾ ਖੁੱਲ੍ਹ ਜਾਏ। ਹੁਣ ਕਈ ਹਸਪੀਟਲਸ ਆ, ਆਮ ਆਦਮੀ ਪਾਰਟੀ ਦੇ ਜਿਹੜੇ ਝੰਡੇ ਆ, ਇਹਨਾਂ ਦੇ ਜਿਹੜੇ ਕਲਰਸ ਆ, ਉਹਦੀ ਸ਼ੇਪ ਦੇ ਦਿੱਤੀ ਗਈ, ਉਹਦਾ ਹੀ ਰੰਗ ਦੇ ਦਿੱਤਾ ਗਿਆ। ਆਮ ਲੋਕਾਂ ਨੂੰ ਹੁਣ ਇਹ ਨਹੀਂ ਪਤਾ ਲੱਗਦਾ ਕਿ ਹਸਪੀਟਲ ਆ ਕਿ ਜਾਂ ਆਮ ਆਦਮੀ ਪਾਰਟੀ ਦਾ ਕੋਈ ਦਫ਼ਤਰ ਆ। ਸੋ ਇਹ ਤੇ ਬੜੀਆਂ ਛੋਟੀਆਂ ਉਦਾਹਰਨਾਂ ਨੇ। ਸੋ ਮੈਂ ਜੇ ਬਜਟ ਤੇ ਹੀ ਅਸੀਂ ਕਨਫਾਈਨ ਕਰੀਏ ਸਾਰੀ ਗੱਲ ਨੂੰ, ਤੇ ਪੰਜਾਬ ਸਰਕਾਰ ਆਪਣੇ ਐਫਰਟਸ ਦੇ ਨਾਲ, ਆਪਣੀ ਸਿੰਸੀਅਰਿਟੀ ਦੇ ਨਾਲ, ਆਪਣੀ ਵਿਜ਼ਨ ਦੇ ਨਾਲ ਵੀ ਕਿਸਾਨਾਂ ਦਾ, ਆਮ ਲੋਕਾਂ ਦਾ ਭਲਾ ਕਰ ਸਕਦੀ ਆ। ਆਰੋਪ ਪ੍ਰਤਿਆਰੋਪ, ਮੈਂ ਇਹ ਡਿਨਾਈ ਨਹੀਂ ਕਰਦਾ ਕਿ ਕੇਂਦਰ ਸਰਕਾਰ ਪੰਜਾਬ ਵੱਲ ਧਿਆਨ ਨਹੀਂ ਦਿੰਦੀ। ਮੈਂ ਇਹ ਕਹਿ ਰਿਹਾ ਕਿ ਵਾਕਈ ਨਹੀਂ ਦਿੰਦੇ, ਵਾਕਈ ਧਿਆਨ ਨਹੀਂ ਦਿੰਦੇ, ਇਗਨੋਰ ਕਰਦੇ ਆ। ਹੋਰ ਕਈ ਸਟੇਟਸ ਆ, ਉਹਨਾਂ ਨੂੰ ਸਪੈਸ਼ਲ ਪੈਕੇਜਸ ਮਿਲਦੇ ਆ, ਕਿਉਂ ਪੰਜਾਬ ਨੂੰ ਇਗਨੋਰ ਕੀਤਾ ਜਾਂਦਾ? ਪਰ ਜਿਹੜੀ ਸਾਡੀ ਸਟੇਟ ਗਵਰਨਮੈਂਟ ਦੀ ਵੀ ਜ਼ਿੰਮੇਵਾਰੀ ਹੁੰਦੀ ਆ ਕਿ ਕਿਸ ਤਰ੍ਹਾਂ ਜਿਹੜੇ ਸੈਂਟਰ ਸਟੇਟ ਰਿਲੇਸ਼ਨਸ ਨੂੰ ਮੇਨਟੇਨ ਕਰਨਾ, ਕਿਸ ਤਰ੍ਹਾਂ ਸਾਰੇ ਆਪਣੇ ਕੰਮ ਕਰਵਾਉਣੇ ਆ। ਇਹ ਨਿੱਜੀ ਕੰਮ ਤਾਂ ਹੈ ਨਹੀਂ ਕਿ ਬਿਆਨਬਾਜ਼ੀਆਂ ਕਰੋ, ਇਹ ਤੇ ਲੋਕਾਂ ਦੀ ਭਲਾਈ ਦੀ ਗੱਲ ਹੈ। ਅੱਜ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੇ ਇਸ਼ੂਜ਼ ਬਹੁਤ ਵੱਡੇ ਆ। ਅੱਜ ਪੰਜਾਬ ਤੇ 4 ਲੱਖ ਕਰੋੜ ਦਾ ਕਰਜ਼ਾ ਆ। ਅੱਜ ਫੇਰ ਪੰਜਾਬ 'ਚ ਟਰਾਂਸਪੋਰਟ ਮੋਨੋਪੋਲੀ ਆ, ਕਹਿੰਦੇ ਸੀ ਫਲਾਂ ਬੱਸਾਂ ਫਲਾਣੇ ਲੀਡਰ ਦੀਆਂ ਬੰਦ ਕਰ ਦਿਆਂਗੇ। ਅੱਜ ਪੰਜਾਬ ਦੇ ਪਾਣੀ ਜ਼ਹਿਰੀਲੇ ਹੋ ਗਏ, ਯੂਰੇਨੀਅਮ, ਨਾਈਟ੍ਰੇਟ, ਆਇਰਨ, ਇਹ ਸਾਰੀ ਹੈਵੀ ਮੈਟਲਸ ਦੀ ਮਾਤਰਾ ਪੰਜਾਬ 'ਚ ਵੱਧ ਗਈ। ਅੱਜ ਪੰਜਾਬ ਦੇ ਵਿੱਚ VVIP culture ਫੇਰ ਆਪਣੀ ਪੀਕ ਦੇ ਉੱਪਰ ਆ। ਅੱਜ ਪੰਜਾਬ ਦੇ ਵਿੱਚ ਗੈਂਗਸਟਰਵਾਦ ਆ। ਅੱਜ ਪੰਜਾਬ ਦੇ ਵਿੱਚ ਬਹੁਤ ਵੱਡਾ ਡੈਟ ਆ, ਕਰਜ਼ਾਈ ਆ ਪੰਜਾਬ। ਅੱਜ ਪੰਜਾਬ ਦੇ ਵਿੱਚ ਬ੍ਰੇਨ ਡਰੇਨ, ਲੋਕ ਦੇਸ਼ਾਂ ਨੂੰ ਛੱਡ ਕੇ ਵਿਦੇਸ਼ਾਂ ਨੂੰ ਭੱਜਦੇ ਜਾ ਰਹੇ ਆ। ਇਹ ਸਾਰੇ ਮਸਲੇ ਮਸਾਇਲ ਜਿਹੜੇ ਇਸ ਸਮੇਂ ਦੀ ਮੌਜੂਦਾ ਸਰਕਾਰ ਨੂੰ ਕਰਨੇ ਚਾਹੀਦੇ ਸੀ, ਉਹ ਕਿਸੇ ਵੀ ਸਰਕਾਰ ਨੇ, ਇਹ ਨਹੀਂ ਮੈਂ ਕਹਿੰਦਾ ਕਿ ਆਮ ਆਦਮੀ ਪਾਰਟੀ ਨੇ ਹੀ ਨਹੀਂ, ਪਿੱਛੋਂ ਵੀ ਕਿਸੇ ਨੇ ਇਹ ਮਸਲੇ ਮਸਾਇਲ ਹੱਲ ਨਹੀਂ ਕੀਤੇ। ਉਹਦੇ ਕਾਰਨ ਜਦੋਂ ਵੀ ਕੇਂਦਰ ਦੇ ਵਿੱਚ ਬਜਟ ਪੇਸ਼ ਹੁੰਦਾ, ਜੇ ਉਹਨੂੰ ਅੱਛੇ ਤਰੀਕੇ ਨਾਲ ਪੰਜਾਬ ਦਾ ਸਿਸਟਮ ਪਲੇਸ ਨਹੀਂ ਕਰਦਾ, ਡਿਮਾਂਡਸ ਅੱਛੇ ਤਰੀਕੇ ਨਾਲ ਨਹੀਂ ਕਰਦਾ, ਸਿਰਫ ਮੀਡੀਆ 'ਚ ਬਿਆਨਬਾਜ਼ੀ ਕਰਦੇ ਆ। ਹੁਣ ਦੇਖੋ, ਪੰਜਾਬ ਦੇ ਲੀਡਰਸ ਦੇ ਬਿਆਨ ਹੀ ਆਉਣੇ ਆ, ਸਾਨੂੰ ਤਾਂ ਕੋਈ ਦਿੱਤਾ ਨਹੀਂ, ਸਾਨੂੰ ਤਾਂ ਕੋਈ ਦਿੱਤਾ ਨਹੀਂ। ਇਹਨਾਂ ਨੂੰ ਕੋਈ ਪੁੱਛਿਆ ਜਾਵੇ ਕਿ ਤੁਹਾਡੀ ਪ੍ਰਪੋਜ਼ਲ ਕੀ ਸੀ? ਇਹਨਾਂ ਲੋਕਾਂ ਨੂੰ ਤੇ ਆਪ ਨਹੀਂ ਪਤਾ। ਅੰਮ੍ਰਿਤਸਰ ਆ ਜਿੱਥੇ ਅਸੀਂ ਮੌਜੂਦ ਆ, ਇੱਥੇ ਜਵਾਹਰ ਲਾਲ ਨੈਸ਼ਨਲ ਅਰਬਨ ਰੀਨਿਊਅਲ ਮਿਸ਼ਨ ਦੇ ਤਹਿਤ 2014 ਤੋਂ ਲੈ ਕੇ ਸਿਟੀ ਬੱਸਿਸ ਦਿੱਤੀਆਂ ਗਈਆਂ 112, ਬਹੁਤ ਵੱਡਾ ਪਬਲਿਕ ਟਰਾਂਸਪੋਰਟ ਲਈ। ਫਿਰ 2016 ਚ 93 BRTS, ਜੇ ਉਹ ਦੋਨੋਂ ਚੱਲਦੇ ਤੇ 205 ਬੱਸਾਂ ਅੰਮ੍ਰਿਤਸਰ ਕੋਲ ਪਬਲਿਕ ਟਰਾਂਸਪੋਰਟ ਦੀਆਂ ਹੋਣੀਆਂ ਸੀ। ਉਹ ਪ੍ਰੋਜੈਕਟ ਨੂੰ ਵੀ ਖਤਮ ਕੀਤਾ ਗਿਆ। ਨਹਿਰੀ ਪਾਣੀ ਦਾ ਪ੍ਰੋਜੈਕਟ ਅਜੇ ਤੱਕ ਕੰਪਲੀਟ ਨਹੀਂ ਹੋਇਆ। ਜਿੰਨੇ ਵੀ ਸਮਾਰਟ ਸਿਟੀ ਮਿਸ਼ਨ ਦੇ ਤਹਿਤ 1000 ਕਰੋੜ ਰੁਪਏ ਦੇ ਪ੍ਰੋਜੈਕਟ ਆ, ਉਹ ਸਾਰੇ ਹੀ ਉੱਜੜ ਗਏ ਅੰਮ੍ਰਿਤਸਰ ਦੇ ਵਿੱਚ। ਉਸ ਤੋਂ ਬਾਅਦ ਕਰੀਬ 2000, ਹੁਣ ਸੈਂਟਰ ਸਰਕਾਰ ਜਿਹੜੀ ਆ, ਠੀਕ ਹੈ ਕਿ ਉਹ ਵਿਤਕਰਾ ਕਰਦੀ ਆ, ਪਰ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ ਸੈਂਟਰ ਵੱਲੋਂ, ਕੀ ਅਸੀਂ ਉਹਨਾਂ ਨੂੰ ਸੰਭਾਲਿਆ? ਕੀ ਅਸੀਂ ਉਹਨਾਂ ਨੂੰ ਸਹੀ ਢੰਗ ਨਾਲ ਚਲਾਇਆ? ਕੀ ਉਹ ਪੈਸੇ ਸਹੀ ਯੂਟਿਲਾਈਜ਼ ਹੋਏ? ਜ਼ਿਆਦਾ ਦੂਰ ਕੀ ਜਾਣਾ, ਆਹ ਸਾਹਮਣੇ ਹੀ ਸਮਾਰਟ ਸਿਟੀ ਦਾ ਕਿਓਸਕ ਲੱਗਾ ਜਿੱਥੇ ਅਸੀਂ ਖੜੇ ਆ। ਇਹ ਸਮਾਰਟ ਸਿਟੀ ਵਾਸਤੇ ਅੰਮ੍ਰਿਤਸਰ ਦੀ ਜਾਣਕਾਰੀ ਦੇਣ ਵਾਸਤੇ ਟੂਰਿਜ਼ਮ ਵਿਭਾਗ ਵੱਲੋਂ ਲੱਗਾ। ਇਹਦਾ ਨਾਲ ਲੋਕਾਂ ਨੂੰ ਜਾਣਕਾਰੀ ਹੈ ਤੇ ਜਦੋਂ ਲੱਗਾ ਉਦੋਂ ਤੋਂ ਹੀ ਬੰਦ ਆ। ਜਿਸ ਜਗ੍ਹਾ ਤੇ ਅਸੀਂ ਖੜੇ ਆ, ਇੱਥੇ ਇੰਨੀ ਅੱਛੀ ਬਿਲਡਿੰਗ ਇੱਕ ਬਣੀ ਆ, ਨਹਿਰੂ ਸ਼ਾਪਿੰਗ ਕੰਪਲੈਕਸ, ਇਹਦੇ ਸਾਹਮਣੇ ਜਿਹੜੀ ਪ੍ਰੀਮੀਅਰ ਇੱਕ ਲਿਫਟ ਲੱਗੀ ਆ, 12 ਸਾਲ ਤੋਂ ਕਦੀ ਲਿਫਟ ਹੀ ਨਹੀਂ ਚੱਲੀ। ਇਹ ਸਮਝਣ ਦੀ ਲੋੜ ਆ ਕਿ ਲੋਕਲ ਸਰਕਾਰਾਂ ਦੀ, ਲੋਕਲ ਐਡਮਿਨਿਸਟ੍ਰੇਸ਼ਨ ਦੀ, ਇਦਾਰਿਆਂ ਦੀ, ਇੰਸਟੀਟਿਊਸ਼ਨਸ ਦੀ ਵੀ ਜ਼ਿੰਮੇਵਾਰੀ ਹੁੰਦੀ ਆ ਕਿ ਸਟੇਟ ਦੇ ਲੋਕ ਜੋ ਡਿਮਾਂਡਸ ਕਰਦੇ ਆ, ਜੋ ਉਹਨਾਂ ਨੂੰ ਘਾਟਾਂ ਨੇ, ਜੋ ਕਮੀਆਂ ਨੇ, ਉਹ ਪੂਰੀ ਕਰਨ ਵਾਸਤੇ ਮੰਗਾਂ ਵੀ ਰੱਖਣ, ਆਪ ਵੀ ਪੂਰੀਆਂ ਕਰਨ। ਔਰ ਵਾਕਈ ਠੀਕ ਹੈ ਜਿਹੜਾ ਤੁਸੀਂ ਪੂਰਾ ਸਿਨੈਰੀਓ ਦੱਸਿਆ ਕਿ ਪੰਜਾਬੀਆਂ ਨੇ ਹੀ ਪੰਜਾਬ ਨੂੰ ਬਚਾਇਆ।
ਹੜ੍ਹਾਂ ਦੀ ਮਾਰ ਸਹੇ ਲੋਕਾਂ ਨੂੰ ਕੇਂਦਰ ਨੇ ਵੀ ਕੋਈ ਖਾਸ ਵਿੱਤੀ ਸਹਾਇਤਾ ਨਹੀਂ ਦਿੱਤੀ ਔਰ ਪੰਜਾਬ ਸਰਕਾਰ ਵੀ ਅਜੇ ਤੱਕ ਪੂਰੀ ਤਰ੍ਹਾਂ ਖਰਚਾ ਅਸੈਸ ਕਰਕੇ ਉਹਨਾਂ ਨੂੰ ਪ੍ਰਪੋਜ਼ਲ ਨਹੀਂ ਭੇਜ ਸਕੀ ਕਿ ਉਹ ਫਿਰ ਜੇ ਭੇਜਣ ਤੇ ਫਿਰ ਕਹਿਣ ਕਿ ਅਸੀਂ ਮੰਗਿਆ ਸੀ, ਆਹ ਨੁਕਸਾਨ ਸੀ, ਸਾਨੂੰ ਦਿੱਤਾ ਨਹੀਂ। ਸੋ ਇਹਨਾਂ ਨੂੰ ਪਤਾ ਹੈ ਕਿ ਲੋਕਾਂ ਨੇ ਹੀ ਆਪਸ 'ਚ ਭਾਈਬੰਦੀ 'ਚ, ਪੰਜਾਬੀਆਂ ਦਾ ਬੜਾ ਸ਼ਾਨ ਮੱਤਾ ਇਤਿਹਾਸ ਹੈ, ਬ੍ਰਦਰਹੁੱਡ ਬੜੀ ਤਕੜੀ ਆ, ਆਪਸ ਦੇ ਵਿੱਚ ਰਲ ਮਿਲ ਕੇ ਇੱਕ ਦੂਜੇ ਦਾ ਸਮਰਥਨ, ਸਪੋਰਟ ਕਰਕੇ ਲੋਕਾਂ ਦੇ ਘਰ ਵੀ ਬਣਾਏ, ਲੋਕਾਂ ਦੀ ਮਦਦ ਕੀਤੀ, ਬੱਚਿਆਂ ਨੂੰ ਦੁਬਾਰਾ ਸਕੂਲਾਂ 'ਚ ਭੇਜਿਆ, ਵਿੱਤੀ ਸਹਾਇਤਾ ਕੀਤੀ। ਪਰ ਸਰਕਾਰ ਚਾਹੇ ਕੇਂਦਰ ਹੈ, ਚਾਹੇ ਪੰਜਾਬ ਹੈ, ਇਹਨਾਂ ਨੇ ਕੋਈ ਵੀ ਕੰਮ ਪੰਜਾਬ ਵਾਸੀਆਂ ਵਾਸਤੇ ਨਹੀਂ ਕੀਤਾ। ਉਹਦੇ ਹੀ ਫਲਸਰੂਪ, ਉਹਦੇ ਨਤੀਜੇ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਲਈ ਇਸ ਬਜਟ ਦੇ ਵਿੱਚ ਵੀ ਕੋਈ ਐਸੀ ਤੇ ਸਾਨੂੰ ਪ੍ਰੋਵੀਜ਼ਨ ਨਜ਼ਰ ਨਹੀਂ ਆ ਰਹੀ ਜਿੱਥੋਂ ਸਾਨੂੰ ਪਤਾ ਲੱਗੇ ਕਿ ਪੰਜਾਬ ਦਾ ਆਉਣ ਵਾਲੇ ਸਮੇਂ ਦੇ ਵਿੱਚ ਭਲਾ ਹੋਊਗਾ। ਇਹ ਸਾਰੀਆਂ ਗੱਲਾਂ ਇਸ ਗੱਲ ਦੀ ਨਿਸ਼ਾਨਦੇਹੀ ਕਰਦੀਆਂ ਕਿ ਪੰਜਾਬ ਨੂੰ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਲੁੱਟਿਆ ਜਾ ਰਿਹਾ। ਇੱਕ ਬਲੰਡਰ ਔਰ ਪਲੰਡਰ ਦੀ ਸਟੇਟ ਬਣ ਕੇ ਰਹਿ ਗਿਆ, ਇੱਕ ਬਹੁਤ ਵੱਡੀ ਕਰਜ਼ਾਈ ਸਟੇਟ ਬਣ ਕੇ ਰਹਿ ਗਿਆ। ਜਿਹੜਾ ਨਵਾਂ ਬੱਚਾ ਜਨਮਦਾ ਹੈ, ਉਹਦੇ ਉੱਪਰ ਵੀ ਲੱਖ ਰੁਪਈਏ ਤੋਂ ਵੱਧ ਦਾ ਕਰਜ਼ਾ ਜੰਮਦਾ ਹੀ ਹੋ ਜਾਂਦਾ। ਇਹ ਸਾਰੀਆਂ ਗੱਲਾਂ ਇਹ ਬਜਟ ਤੋਂ ਵੀ ਸਾਨੂੰ ਸਮਝ ਆ ਰਹੀਆਂ ਕਿ ਲੱਗਦਾ ਕਿ ਸ਼ਾਇਦ ਪੰਜਾਬ ਵਾਸਤੇ, ਇਹ ਕੇਂਦਰ ਸਰਕਾਰ ਹੋਵੇ ਚਾਹੇ ਸੂਬਾ ਸਰਕਾਰ ਹੋਵੇ, ਆਮ ਲੋਕਾਂ ਵਾਸਤੇ ਇਹਨਾਂ ਲਈ ਇਹਨਾਂ ਕੋਲ ਕੁਝ ਨਹੀਂ ਹੈਗਾ। ਆਪਣੇ ਲਈ ਹਰ ਤਰ੍ਹਾਂ ਦੀ ਸੁੱਖ ਸਹੂਲਤ ਹੈਗੀ ਹੈ।
ਬਜਟ ਤੋਂ ਹਟ ਕੇ ਇੱਕ ਰਾਜਨੀਤੀ ਵਾਲਾ ਤੁਹਾਡੇ ਕੋਲ ਸਵਾਲ ਜਾਣਨ ਦੀ ਕੋਸ਼ਿਸ਼ ਕਰਾਂਗਾ ਤੇ ਉਸ ਤੋਂ ਬਾਅਦ ਇਹ ਲਾਸਟ ਸਵਾਲ ਹੈ ਮੇਰਾ ਤੁਹਾਡੇ ਕੋਲ। ਨਵਜੋਤ ਕੌਰ ਸਿੱਧੂ ਵੱਲੋਂ ਕੱਲ੍ਹ ਕਾਂਗਰਸ ਪਾਰਟੀ ਨੂੰ ਛੱਡਿਆ ਗਿਆ, ਇੱਕ ਟਵੀਟ ਕੀਤਾ ਗਿਆ। ਜਿੰਨੇ ਵੀ ਸੀਨੀਅਰ ਕਾਂਗਰਸੀ ਆਗੂ ਨੇ, ਜੋ ਪੰਜਾਬ ਕਾਂਗਰਸ, ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਨੂੰ ਵੀ ਘੇਰਿਆ ਗਿਆ। ਕੀ ਕਹਿਣਾ ਚਾਹੁੰਦੇ ਜੇ ਸਿੱਧੂ ਪਰਿਵਾਰ?
ਦੇਖੋ, ਕਹਿੰਦੇ ਨਾ ਕਿ ਮਾੜੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਪਹਿਲਾਂ ਮੈਡਮ ਨਵਜੋਤ ਕੌਰ ਸਿੱਧੂ ਬਹੁਤ ਭਿਆਨਕ ਬਿਮਾਰੀ ਦੇ ਵਿੱਚ ਮੁਬਤਲਾ ਰਹੇ, ਤੁਸੀਂ ਸਾਰੇ ਜਾਣਦੇ ਹੋ। ਉਸ ਬਿਮਾਰੀ ਤੋਂ ਉੱਭਰਨ ਤੋਂ ਬਾਅਦ ਜਦੋਂ ਉਹਨਾਂ ਨੇ ਪੋਲਿਟਿਕਸ 'ਚ ਆਉਣ ਦੀ ਗੱਲ ਕੀਤੀ ਤੇ ਫਿਰ ਉਹਨਾਂ ਦੇ ਉਸ ਕਨਸਟੀਚੁਐਂਸੀ ਦੇ ਵਿੱਚ ਮਿਸਟਰ ਜਸਬੀਰ ਡਿੰਪਾ ਵੀ ਕੰਮ ਕਰ ਰਹੇ ਆ, ਇੱਕ ਹੋਰ ਮਿਸਟਰ ਬੱਸੀ ਨੇ, ਉਹ ਵੀ ਕੰਮ ਕਰ ਰਹੇ ਆ। ਸੋ ਇੱਕ ਐਸਾ ਪੋਲੀਟੀਕਲ ਲੀਡਰ ਜਿਹਦਾ ਇਤਿਹਾਸ ਵੀ ਹੋਵੇ, ਜਿਹਦੇ ਹਸਬੈਂਡ ਮੈਂਬਰ ਪਾਰਲੀਮੈਂਟ ਰਹੇ ਹੋਣ, ਸਟਾਰਟ ਦੇ ਵਿੱਚ ਉਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਗੋ ਗ੍ਰੀਨ ਗੋ ਕਲੀਨ ਵੀ ਚਲਾਇਆ ਹੋਵੇ, ਸ਼ਹੀਦਾਂ ਦੀ ਧਰਤੀ ਉੱਤੇ ਕੋਲੋਂ ਚੈੱਕ ਪੇ ਕਰਕੇ ਬਿੱਲ ਤਾਰੇ ਹੋਣ ਔਰ ਅੰਮ੍ਰਿਤਸਰ ਦੇ ਵਿੱਚ 1.5-2 ਕਰੋੜ ਰੁਪਇਆ ਕੋਲੋਂ ਦਿੱਤਾ ਹੋਵੇ ਕਿ ਗ੍ਰੀਨ ਬੈਲਟ ਬਣਾਈ ਜਾਵੇ ਔਰ ਇੰਨੇ ਇੰਨੇ ਵੱਡੇ ਪ੍ਰੋਜੈਕਟ ਉਹ ਖਾਬ ਉਹਨਾਂ ਨੇ ਬਣਾਏ ਹੋਣ, ਪਰ ਜਦੋਂ ਸਿਆਸਤ ਦੀ ਭੇਂਟ ਉਹ ਚੜ੍ਹ ਜਾਣ ਤੇ ਐਸੇ ਲੀਡਰਸ ਫਿਰ ਅਲਟੀਮੇਟਲੀ ਉਹਨਾਂ ਦਾ ਮਨ ਟੁੱਟਦਾ। ਮੈਂ ਇੱਕ ਗੱਲ ਤੋਂ ਬਿਲਕੁਲ ਅਸ਼ੋਰਟੀ ਹੈ ਮੇਰੀ ਕਿ ਨਵਜੋਤ ਸਿੰਘ ਸਿੱਧੂ ਔਰ ਮੈਡਮ ਸਿੱਧੂ, ਇਹ ਦੋਨਾਂ ਨੇ ਘੱਟੋ ਘੱਟ ਜਿਵੇਂ ਆਮ ਤੌਰ ਲੀਡਰ ਅਫਸਰਾਂ ਨੂੰ ਬੁਲਾ ਕੇ ਸੜਕਾਂ ਗਲੀਆਂ ਬਣਾ ਕੇ ਕਮਿਸ਼ਨਸ ਲੈਂਦੇ ਆ, ਠੇਕੇਦਾਰੀਆਂ ਕਰਦੇ ਆ, ਇਹ ਰਾਜਨੀਤੀ ਤੋਂ ਪੈਸੇ ਕਮਾਉਂਦੇ ਆ, ਉਹ ਕੰਮ ਇਹਨਾਂ ਨੇ ਨਹੀਂ ਕੀਤਾ। ਉਹਦੇ ਫਲਸਰੂਪ ਫਿਰ ਜਿਹੜੇ ਬਾਕੀ ਜਿਹੜੇ ਗੂਨਜ਼ ਆ, ਗੁੰਡੇ ਆ ਜਾਂ ਮਾਫੀਆ ਜਾਂ ਬਾਹੂਬਲੀ ਆ, ਉਹ ਜਦੋਂ ਇਕੱਠੇ ਹੋ ਕੇ ਕਿਸੇ ਐਸੇ ਲੀਡਰ ਨੂੰ ਪੈ ਜਾਂਦੇ ਆ ਜਿਹੜਾ ਇਮੈਚੁਰ ਹੋਵੇ ਪੋਲਿਟਿਕਸ ਦੇ ਵਿੱਚ, ਓਨਾ ਜ਼ਿਆਦਾ ਸਿਆਸਤ ਨੂੰ ਨਾ ਸਮਝਦਾ ਹੋਵੇ, ਸਾਫ਼ ਸਪਸ਼ਟ ਗੱਲ ਕਰਨ ਵਾਲਾ ਹੋਵੇ, ਸਿੱਧੇ ਰੁੱਖ ਹੀ ਸਭ ਤੋਂ ਪਹਿਲਾਂ ਵੱਢੇ ਜਾਂਦੇ ਆ। ਸੋ ਇਹਨਾਂ ਨੂੰ ਬੜੇ ਲੰਮੇ ਸਮੇਂ ਤੋਂ ਪਾਰਟੀਆਂ ਦੀ ਕੋਸ਼ਿਸ਼ ਚੱਲ ਰਹੀ ਸੀ ਕਿਸੇ ਤਰੀਕੇ ਨਾਲ ਸਾਈਡਲਾਈਨ ਕਰਕੇ ਇਹ ਆਪ ਹੀ ਪਾਰਟੀ ਛੱਡ ਦੇਣ। ਹੁਣ ਮੈਨੂੰ ਲੱਗਦਾ ਕਿ ਉਹਨਾਂ ਦੀਆਂ ਸਾਰੀਆਂ ਗੱਲਾਂ ਨੂੰ ਇਗਨੋਰ ਕੀਤਾ ਗਿਆ। ਉਹਨਾਂ ਰਾਜਾ ਵੜਿੰਗ ਤੇ ਆਰੋਪ ਲਾਏ ਕਿ ਇਹਨਾਂ ਨੇ ਮੁੱਖ ਮੰਤਰੀ ਅੱਗੇ ਘੁੱਟਨੇ ਟੇਕ ਤੇ, ਰਿਸ਼ਵਤਾਂ ਲਈਆਂ, ਕਰਪਸ਼ਨ ਕੀਤੇ, ਉਹਨਾਂ ਦੀ ਗੱਲ ਨਹੀਂ ਸੁਣਦੇ। ਤੇ ਫਿਰ ਅਲਟੀਮੇਟਲੀ ਨਵਜੋਤ ਕੌਰ ਸਿੱਧੂ ਹੋਣਾਂ ਨੇ ਕੱਲ੍ਹ ਪਾਰਟੀ ਨੂੰ ਖੈਰਬਾਦ ਹੀ ਕਹਿ ਦਿੱਤਾ, ਖੁਦਾ ਹਾਫਿਜ਼ ਹੀ ਕਹਿ ਦਿੱਤਾ, ਛੱਡ ਹੀ ਦਿੱਤੀ ਆ ਔਰ ਬੜਾ ਰੋਸ ਪ੍ਰਗਟ ਕੀਤਾ। ਮੈਂ ਤੇ ਇਹ ਚਾਹੁੰਦਾ ਸੀ ਕਿ ਠੀਕ ਹੈ ਕਿ ਇਹ ਲੋਕ ਜ਼ਿਆਦਾ ਪੋਲੀਟੀਕਲ ਸਮਝ ਨਹੀਂ ਰੱਖਦੇ, ਪਰ ਘੱਟੋ ਘੱਟ ਕੋਈ ਬੰਦਾ ਇਹ ਨਹੀਂ ਕਹਿੰਦਾ ਕਿ ਇਹ ਚੋਰੀਆਂ ਕਰਦੇ ਆ, ਠੱਗੀਆਂ ਕਰਦੇ ਆ, ਥਾਣੇ ਕਚਹਿਰੀ ਦੀ ਸਿਆਸਤ ਕਰਦੇ ਆ, ਲੋਕਾਂ ਦੇ ਪਰਚੇ ਕਰਾਉਂਦੇ ਆ। ਗੱਲ ਤਾਂ ਇਹੋ ਹੀ ਕਰਦੇ ਆ ਕਿ ਸਟੇਟ ਨੂੰ ਕਿਵੇਂ ਅੱਗੇ ਵਧਾਉਣਾ। ਇਹਨਾਂ ਨੂੰ ਵੀ ਇੱਕ ਮੌਕਾ ਦੇਣਾ ਚਾਹੀਦਾ ਸੀ, ਉਸ ਲੈਵਲ ਨਾਲ ਮਿਲਿਆ ਨਹੀਂ। ਨਵਜੋਤ ਸਿੰਘ ਸਿੱਧੂ ਨੂੰ ਵੀ ਦਰਸ਼ਨੀ ਘੋੜਾ ਬਣਾ ਕੇ ਰੱਖਿਆ। ਜਦੋਂ ਦਾ ਪ੍ਰਚਾਰ ਕਰਾਉਣਾ, ਗੈਦਰਿੰਗ ਕਰਨੀ ਆ, ਉਹ ਕਰਾਊਡ ਪੁੱਲ ਕਰਨਾ, ਉਦੋਂ ਹੈਲੀਕਾਪਟਰਸ ਦੇ ਕੇ ਉਹਨਾਂ ਨੂੰ ਬੁਲਾਇਆ ਜਾਂਦਾ, ਭੇਜਿਆ ਜਾਂਦਾ, ਹੈਲੀਕਾਪਟਰ ਦੇ ਵਿੱਚ ਉਡਾ ਉਡਾ ਕੇ ਭੇਜਿਆ ਜਾਂਦਾ। ਪਰ ਜਦੋਂ ਹੀ ਚੋਣਾਂ ਖਤਮ ਹੋ ਜਾਂਦੀਆਂ, ਅਹੁਦੇਦਾਰੀਆਂ ਦੀ ਗੱਲ ਆਉਂਦੀ ਹੈ ਤੇ ਉਹਨਾਂ ਨੂੰ ਸਾਈਡਲਾਈਨ ਕਰਕੇ ਇਗਨੋਰ ਕਰ ਦਿੱਤਾ ਜਾਂਦਾ। ਹੁਣ ਉਹ ਠੀਕ ਕਹਿੰਦੇ ਆ, ਜਿਹੜੇ ਚਰਨਜੀਤ ਚੰਨੀ ਆ, ਉਹਨਾਂ ਦੇ ਖਿਲਾਫ 2 ਸਾਲ ਪਹਿਲਾਂ ਤਾਂ ਮੈਂ ਵੀ ਪੀਸੀ ਕੀਤੀ ਸੀ, ਦੱਸਿਆ ਸੀ ਕਿ ਉਹਨਾਂ ਦੇ ਸਮੇਂ ਕਿਸ ਤਰ੍ਹਾਂ ਪੈਸੇ ਲੈ ਕੇ ਪੁਲਿਸ 'ਚ ਭਰਤੀ ਕੀਤੀ ਗਈ। ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਕਾਰਜਕਾਰੀ ਵੀ ਚੰਗੀ ਨਹੀਂ ਸੀ। ਹੁਣ ਕੋਈ ਵੀ ਲੀਡਰ ਜਿਹੜਾ ਆਪਸ ਦੇ ਵਿੱਚ ਮਿਕਸ ਅਪ ਹੋ ਕੇ ਤੇ ਫਿਰ ਸਰਕਾਰਾਂ ਨੂੰ ਚਲਾਉਂਦਾ, ਉਹ ਉਸ ਤਰ੍ਹਾਂ ਮਿਕਸ ਅਪ ਨਹੀਂ ਸੀ ਹੋ ਪਾਉਂਦੇ ਆਮ ਲੀਡਰਾਂ ਦੇ ਵਿੱਚ। ਸੋ ਅਲਟੀਮੇਟਲੀ ਉਹਨਾਂ ਦਾ ਪੀਕ ਕਰੀਅਰ ਜਿਹੜਾ, ਉਹਨਾਂ ਨੂੰ ਇਸ ਵੇਲੇ ਕਾਂਗਰਸ ਦੇ ਵਿੱਚ ਛੱਡਣਾ ਪਿਆ, ਵਿਰੋਧ ਦੇ ਵਿੱਚ ਉਹਨਾਂ ਨੂੰ ਇਹ ਪਾਰਟੀ ਵੀ ਛੱਡਣੀ ਪਈ। ਓਵਰਆਲ ਮੈਂ ਇਸ ਗੱਲ ਨੂੰ ਇਹ ਸਮਝਦਾ ਕਿ ਜੇ ਸੁਣਵਾਈ ਨਹੀਂ ਹੈਗੀ, ਤੁਹਾਨੂੰ ਇਗਨੋਰ ਕਰ ਰਿਹਾ, ਤੁਹਾਡਾ ਭਾਰ ਨਹੀਂ ਸਮਝ ਰਹੇ, ਤੇ ਉਸ ਪਾਰਟੀ ਦੇ ਵਿੱਚ ਰਹਿ ਕੇ ਉਹਨਾਂ ਨੇ ਕਰਨਾ ਵੀ ਕੀ ਹੈ? ਸੋ ਅਲਟੀਮੇਟਲੀ ਇਹੋ ਹੀ ਕਾਰਨ ਬਣੂਗਾ ਕਿ ਜਿਹੜੀ ਕਾਂਗਰਸ ਪਾਰਟੀ ਦੀ ਹਵਾ ਪੰਜਾਬ 'ਚ ਬਣ ਗਈ ਸੀ, ਹੁਣ ਉਹ ਡਿਸਮੈਂਟਲ ਹੋ ਰਹੀ ਹੈ, ਸਕੈਟਰ ਹੋ ਰਹੀ ਹੈ, ਲੜ ਟੁੱਟ ਕੇ ਫਿਰ ਲੋਕ, ਤੁਸੀਂ ਦੇਖ ਹੀ ਲਿਆ ਕਿ ਜਿਹੜਾ ਆਉਂਦਾ ਉਹ ਬੀਜੇਪੀ ਸ਼ਾਮਲ ਹੋ ਰਿਹਾ, ਜਿਹੜਾ ਆਉਂਦਾ ਬੀਜੇਪੀ ਸ਼ਾਮਲ ਹੋ ਰਿਹਾ। ਇਹ ਲੱਗਦਾ ਕਿਸੇ ਨਾ ਕਿਸੇ ਸਟ੍ਰੈਟਜੀ ਦੇ ਤਹਿਤ ਇਦਾਂ ਦੇ ਕੰਮ ਕੀਤੇ ਜਾ ਰਹੇ ਆ। ਕਾਂਗਰਸ ਪੰਜਾਬ ਦੇ ਵਿੱਚ ਜਿੰਨੀ ਹਾਈਟ ਤੇ ਸੀ, ਉਹਨੂੰ ਬਹੁਤ ਵੱਡਾ ਡੈਂਟ ਪਹੁੰਚ ਗਿਆ। ਬਾਕੀ ਰਹੀ ਮੈਡਮ ਨਵਜੋਤ ਕੌਰ ਸਿੱਧੂ ਦੀ ਗੱਲ, ਇੱਕ ਮਹਿਲਾ ਨੇ, ਬਿਮਾਰ ਰਹੇ ਆ, ਮੈਂ ਉਹਨਾਂ ਦੇ ਸੌਫਟ ਹੈਂਡ ਰੱਖਣਾ ਚਾਹੁੰਦਾ ਕਿ ਘੱਟੋ ਘੱਟ ਉਹ ਲੀਡਰ ਜੋ ਵੀ ਬੋਲਦੀ ਹੈ ਠੀਕ ਹੈ, ਘੱਟੋ ਘੱਟ ਉਹ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦੀ, ਕਿਸੇ ਦੇ ਪਰਚੇ ਨਹੀਂ ਕਰਾਉਂਦੀ, ਕਿਸੇ ਨਾਲ ਠੱਗੀਆਂ ਨਹੀਂ ਮਾਰਦੀ, ਕੋਈ ਕਮਿਸ਼ਨਾਂ ਨਹੀਂ ਖਾਂਦੀ। ਉਹ ਵਿਚਾਰੀ ਆਪਣੀ ਗੱਲ ਕਰਦੀ ਆ, ਜਿੰਨੀ ਕੁ ਗੱਲ ਕਰਦੀ ਆ, ਉਹ ਜਿੰਨੀ ਕੁ ਉਹਨਾਂ ਕੋਲ ਹੁੰਦੀ ਆ, ਉਨੀ ਕਰਦੇ ਆ। ਸੋ ਇਸ ਕਰਕੇ ਅਲਟੀਮੇਟਲੀ ਮੇਰੀ ਸਹਾਨੁਭੂਤੀ ਉਹਨਾਂ ਦੇ ਨਾਲ ਹੈ ਕਿ ਉਹ ਬਹੁਤ ਭਿਆਨਕ ਬਿਮਾਰੀ ਤੋਂ ਨਿਕਲ ਕੇ ਦੁਬਾਰਾ ਲਾਈਵਲੀ ਹੋਏ, ਦੁਬਾਰਾ ਲੋਕਾਂ ਦੇ ਵਿੱਚ ਆਏ। ਦੁਨਿਆਵੀ ਗੱਲਾਂ ਆਪਣੀ ਜਗ੍ਹਾ, ਪਰ ਜੇ ਅਸੀਂ ਭਾਈਬੰਦੀ ਦੇ ਤੌਰ ਤੇ ਦੇਖੀਏ ਤੇ ਸਾਨੂੰ ਹਰੇਕ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਉਹਨਾਂ ਦੀ ਲਾਈਵਲੀਨੈਸ ਦੀ ਮੈਂ ਰਿਸਪੈਕਟ ਕਰਦਾ, ਇੱਜ਼ਤ ਕਰਦਾ ਕਿ ਉਹ ਇੰਨੀ ਮੁਸ਼ਕਲਾਂ ਤੋਂ ਬਾਅਦ ਵੀ ਜ਼ਿੰਦਾ ਦਿਲੀ ਦੇ ਨਾਲ ਪਬਲਿਕ ਦੇ ਵਿੱਚ ਡੀਲ ਕਰਨ ਨੂੰ, ਪਬਲਿਕ ਦੇ ਵਿੱਚ ਸਟੈਂਡ ਕਰਨ ਨੂੰ ਦੁਬਾਰਾ ਤਿਆਰ ਹੋ ਰਹੇ ਨੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਇੰਜੀਨੀਅਰ ਪਵਨ ਸ਼ਰਮਾ ਅਤੇ ਇਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਜੋ ਨਵਜੋਤ ਕੌਰ ਸਿੱਧੂ ਨੇ, ਉਹ ਇੱਕ ਇਮਾਨਦਾਰ ਲੀਡਰ ਨੇ ਅਤੇ ਜ਼ਿਆਦਾ ਤੋਂ ਜ਼ਿਆਦਾ ਜੇ ਕਾਂਗਰਸ ਦੀ ਗੱਲ ਕੀਤੀ ਜਾਵੇ, ਚਾਹੇ ਨਵਜੋਤ ਸਿੰਘ ਸਿੱਧੂ ਹੋਣ, ਚਾਹੇ ਨਵਜੋਤ ਕੌਰ ਸਿੱਧੂ ਹੋਣ, ਉਹਨਾਂ ਨੂੰ ਸਿਰਫ ਤੇ ਸਿਰਫ ਉਹਨਾਂ ਦਾ ਇਸਤੇਮਾਲ ਹੀ ਕੀਤਾ ਗਿਆ ਹੈ।